ਉਹ ਐ ਕਰ, ਪੈਂਦਾ ਨੂੰ ਫੋਨ।
ਆ ਫੋਨ ਲੈ ਕੇ ਇਹਦਾ।
ਤੂੰ ਵੀਹ ਨੂੰ ਮਾਰ, ਸਾਨੂੰ ਮਾਰਿਆ ਸੀ ਤੂੰ।
ਮੈਂ ਲਾ ਖੋਲਦਾ
ਡੱਕਿਆ ਤੂੰ
ਇੱਕ ਮਿੰਟ, ਆ ਵੀਡੀਓ ਬਣਾਈ, ਵੀਡੀਓ ਕੱਢੀ, ਆ ਦੇਖੀ ਕੈਪਸੂਲ।
ਆਹ ਦੇਖ ਲਓ ਬਾਈ ਜੀ, ਆਹ ਦੇਖੋ।
ਸੌਰੀ ਮੰਨਦਾ ਨਾ।
ਇਹ ਬੰਦਾ ਬਰਨਾਲਾ ਤੋਂ ਹੰਡਾਇਆ ਬਟਬਰਾ ਟੋਲ ਪਲਾਜ਼ੇ ਤੱਕ, ਦੇਖ ਲਓ ਕਿੰਨਾ ਨੁਕਸਾਨ ਕਰਕੇ ਆਇਆ ਪਿੱਛੇ।
ਤਿੰਨ ਜਵਾਕ।
ਐ ਨਹੀਂ ਪਤਾ ਤਿੰਨ ਜਵਾਕਾਂ ਨੂੰ ਇਹ ਬਿਲਕੁਲ ਮੋਟਰਸਾਈਕਲ ਮਾਰਦੇ ਮਾਰਦੇ ਬੰਦਾ ਆਇਆ। ਆਹ ਹਾਲਤ ਦੇ ਵਿੱਚ ਆ, ਦੇਖ ਲਓ ਬਾਈ, ਆਹ ਦੇਖ ਲਓ ਹਾਲ ਇਹਨਾਂ ਦਾ। ਆਹ ਗੱਡੀ ਦਾ ਨੰਬਰ ਹੈ, ਪਿੱਛੇ ਚਾਰ ਮੋਟਰਸਾਈਕਲ ਮਾਰਦੇ ਮਾਰਦੇ ਆਇਆ ਇਹ ਇਨਸਾਨ। ਦੇਖ ਲਓ, ਆਹ ਦੇਖ ਲਓ ਬਾਈ ਜੀ ਕੈਪਸੂਲ, ਆਹ ਦੇਖ ਲਓ ਹਾਲ।
ਓਏ, ਕੈਪਸੂਲ ਨਹੀਂ ਕੱਢਣੇ, ਰੱਖ ਦੇ।
ਕੈਪਸੂਲ ਇੱਥੇ ਹੀ ਰੱਖ, ਕੈਪਸੂਲ ਰੱਖ ਇੱਥੇ ਹੀ।
ਸਾਡੇ ਤੇ ਮਾਰਨੀ ਬਈ।
ਬਾਈ ਜੀ, ਇਹ ਚਾਰ ਮੋਟਰਸਾਈਕਲ ਦੇ ਵਿੱਚ ਮਾਰਦਾ ਮਾਰਦਾ ਜਮਾ।
ਇਹ ਮੈਨੂੰ ਬਾਈ ਕਹਿੰਦਾ ਵੀਡੀਓ ਬਣਾ, ਮੇਰੇ ਨਾਲ ਕਹਿੰਦਾ ਮੈਨੂੰ ਵੀਡੀਓ ਬਣਾ ਦੀ।
ਜਿਹੜਾ ਜਿਹੜਾ ਆਪਦਾ
ਦੋ ਵਾਰਾਂ ਗੱਡੀ ਅਸੀਂ ਬਣਾਈ ਵੀਡੀਓ, ਦੋ ਵਾਰਾਂ ਗੱਡੀ
ਡੱਕਿਆ ਫਿਰਦਾ ਰੱਜਾ।
ਚਲਾਉਣੀ ਆ, ਖੜ ਜਾ।
ਪਰਿਵਾਰ ਲਈ ਫਿਰਦਾ, ਉਹਦਾ ਮੋਟਰਸਾਈਕਲ ਤੇ ਕੀ ਕਸੂਰ ਆ ਬਾਈ? ਇਹੋ ਜੇ ਆ ਆ ਇਹੋ ਜਿਹੇ ਕਰਦੀਆਂ।